ਮੇਰਾ ਨਾਮ ਟੋਨੀ ਅਗਸਟੀਨਾ ਪਿੰਡ ਗਿਲਾਂ ਵਾਲੀ ਦਾ ਮੈਂ ਸਰਪੰਚ ਆ ਜੀ ਕਿਹੜੀ ਸੰਸਥਾ ਆ ਜਾ ਰਹੀ ਹੈ ਸਾਡਾ ਫਿਲਹਾਲ ਸਾਡੀ 크੍ਰਿਸਚੀਅਨ ਵੈਲਫੇਅਰ ਸੁਸਾਇਟੀ ਵੀ ਹੈ ਔਰ ਉਸ ਤੋਂ ਇਲਾਵਾ ਸਾਡੇ ਪਿੰਡ ਦੇ ਸਾਰੇ ਨੌਜਵਾਨ ਯੂਥ ਜਿਹੜਾ ਵਾ ਉਹ ਇਕੱਠਾ ਹੋ ਕੇ ਅਸੀਂ ਜਾ ਰਹੇ ਹਾਂ ਕਾਫੀ ਦਿਨਾਂ ਤੋਂ ਅਸੀਂ ਵੇਖ ਰਹੇ ਸੀ ਕਿ ਹੜਾ ਹੜ ਦੇ ਕਾਰਨ ਬਹੁਤ ਹਾਲਾਤ ਜਿਹੜੇ ਸੀ ਖਰਾਬ ਹੋ ਚੁੱਕੇ ਨੇ ਤੇ ਅਸੀਂ ਪਰਸਨਲੀ ਵੀ ਵਿਜ਼ਿਟ ਕਰਕੇ ਆਏ ਹਾਂ ਤੇ ਵਿਜ਼ਿਟ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਲੋਕਾਂ ਦੇ ਹਾਲਾਤ ਬਹੁਤ ਮੰਦੇ ਨੇ ਤੇ ਸਾਡੇ ਸਾਰੇ ਭਰਾਵਾਂ ਨੇ ਇਹ ਸਹਿਯੋਗ ਦਿੱਤਾ ਵਾ ਚਾਹੁੰਦੇ ਨੇ ਕਿ ਅਸੀਂ ਸਾਰੇ ਰਲ ਕੇ ਹੈਲਪ ਕਰ ਸਕੀਏ ਸਰੀ ਯੋਜਨਾ ਤੇ ਹਾਜ਼ਰ ਕਿਸ ਤਰ੍ਹਾਂ ਹੁੰਦਾ ਵਾ ਕਿੰਨੇ ਲੋਕ ਐ ਸੰਸਥਾ ਚ ਇਹ ਦੱਸੋ ਪੈਸਾ ਸਾਰਾ ਸਾਡੇ ਦੀ ਸਾਡੇ ਪਿੰਡ ਦੇ ਲੋਕਾਂ ਨੇ ਇਕੱਠਾ ਕੀਤਾ ਮੁੰਡਿਆਂ ਨੇ ਨੌਜਵਾਨ ਮੁੰਡਿਆਂ ਨੇ ਇਕੱਠਾ ਕੀਤਾ ਜੇ ਔਰ ਜਿੰਨੇ ਵੀ ਐਨ ਆਰ ਆਈ ਭਰਾ ਦੋਸਤ ਯਾਰ ਦੋਸਤ ਨੇ ਭਰਾ ਨੇ ਉਹਨਾਂ ਸਾਰਿਆਂ ਨੇ ਆਪਣੇ ਵੱਲੋਂ ਯੋਗਦਾਨ ਪਾਇਆ ਵਾ ਔਰ ਇਹ ਯੋਗਦਾਨ ਅਸੀਂ ਇਸ ਕਰਕੇ ਪਾ ਰਹੇ ਆਂ ਵੀ ਜਿੰਨੀ ਵੱਧ ਤੋਂ ਵੱਧ ਗਰੀਬ ਲੋਕਾਂ ਦੀ ਸੇਵਾ ਹੋ ਸਕਦੀ ਹੈ ਜਾਂ ਹੜ੍ਹ ਨਾਲ ਪ੍ਰਭਾਵਿਤ ਲੋਕਾਂ ਉਹਨਾਂ ਦੀ ਸੇਵਾ ਕਰੀਏ। ਉਸੇ ਉੱਤੇ ਗਏ ਕਿੱਦਾਂ ਇਹਲਾਤ ਲੋਕਾਂ ਦੇ ਵਿੱਚ ਅਸੀਂ ਉੱਥੇ ਗਏ ਆ ਜੀ ਮੈਂ ਵਿਜ਼ਿਟ ਕਰਕੇ ਆਂ ਪਰਸਨਲੀ ਮੈਂ ਵਿਜ਼ਿਟ ਕੀਤਾ ਵਾ ਤੇ ਮੈਂ ਵੇਖਿਆ ਵਾ ਵੀ ਉੱਥੇ ਹੜ੍ਹ ਦੇ ਕਾਰਨ ਲੋਕਾਂ ਦੇ ਸਾਮਾਨ ਸਾਰਾ ਖਰਾਬ ਹੋ ਚੁੱਕਿਆ ਵਾ ਬਹੁਤ ਸਾਰੀ ਪ੍ਰੋਬਲਮ ਖਾਣ ਵਾਲੇ ਖਾਣੇ ਦੀ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਆ ਰਹੀ ਹੈ ਉਸ ਤੋਂ ਇਲਾਵਾ ਅਸੀਂ ਵੇਖਿਆ ਹੈ ਕਿ ਮੱਛਰ ਦੇ ਬੜਾ ਜੜਾ ਯੋਰ ਹੈ ਕਿਉਂਕਿ ਪਾਣੀ ਉੱਥੇ ਖੜਾ ਹੋਇਆ ਹੋਆ ਉਹਦਾ ਕਰਕੇ ਮੈਡੀਸਿਨ ਦੀ ਵੀ ਬੜੀ ਪ੍ਰੋਬਲਮ ਆ ਔਰ ਮੱਛਰ ਦੇ ਨਾਲ ਹੋਰ ਵੀ ਕਈ ਬਿਮਾਰੀਆਂ ਦੀ ਪ੍ਰੋਬਲਮ ਆ ਰਹੀ ਹੈ ਇਸ ਕਰਕੇ ਅਸੀਂ ਅੱਜ ਸੋਚਿਆ ਵਾ ਕਿ ਨਾਲ-ਨਾਲ ਖਾਣਾ ਪਾਣੀ ਵੀ ਲੈ ਕੇ ਜਾਵਾਂਗੇ ਨਾਲ ਕੁਝ ਮੈਡੀਸਿਨ ਜਿਦਾ ਆਡੋਮੋਸ ਵਗੈਰਾ ਲੈ ਕੇ ਚੱਲੇ ਆ ਤਾਂ ਕਿ ਲੋਕ ਉਹ ਜਿਹੜੀ ਉਹਨੂੰ ਇਸਤੇਮਾਲ ਕਰ ਸਕਣ ਅੱਜ ਫਿਲਹਾਲ ਅਸੀਂ ਸਾਡਾ ਪਹਿਲਾ ਦਿਨ ਜੇ ਪੇ ਉਸ ਤੋਂ ਪਹਿਲਾਂ ਆਪਾਂ ਗਏ ਆ ਪਰ ਪਿੰਡ ਲੈਵਲ ਤੇ ਨਹੀਂ ਗਏ ਉਸ ਤੋਂ ਇਲਾਵਾ ਪਹਿਲਾਂ ਆਪਾਂ ਦੂਸਰੀਆਂ ਸੰਸਥਾਵਾਂ ਦੇ ਨਾਲ ਜਾ ਕੇ ਵੇਖਿਆ ਹਾਲਾਤ ਵੇਖਿਆ ਮੌਕੇ ਨੂੰ ਵੇਖਿਆ ਵਾ ਅੱਜ ਸਾਡੇ ਪਿੰਡ ਦੇ ਆਪਣੇ ਸਾਰੇ ਨੌਜਵਾਨ ਮੁੰਡਿਆਂ ਨੇ ਇਹ ਯੋਗਦਾਨ ਦਿੱਤਾ ਵਾ ਔਰ ਇਹਨਾਂ ਨੇ ਇੱਕ ਉਪਰਾਲਾ ਸ਼ੁਰੂ ਕੀਤਾ ਵਾ ਕਿ ਅਸੀਂ ਵਾਅਦੇ ਤੋਂ ਵੱਧ ਯੋਗਦਾਨ ਪਾਈਏ ਕੀ ਕੀ ਲੈ ਕੇ ਜਾ ਰਹੇ ਹੋ ਅਸੀਂ ਅੱਜ ਪਾਣੀ ਲੈ ਕੇ ਜਾ ਰਹੇ ਹਾਂ ਜੀ ਬਰੈਡ ਲੈ ਕੇ ਜਾ ਰਹੇ ਹਾਂ ਬਿਸਕੁਟ ਲੈ ਕੇ ਜਾ ਰਹੇ ਹਾਂ ਔਰ ਉਡੋਮੋਸੀ ਲੈ ਕੇ ਜਾ ਰਹੇ ਹਾਂ ਭਾਈ ਕੀ ਨਾਮ ਤੁਹਾਡਾ ਅੱਜ ਸਤਿ ਪਿਆਰ ਅਮਸੀ ਮੈਂ ਬੋਲਣਾ ਪਿੰਡ ਗਿੱਲਾਂ ਵਾਲੀ ਕਿਲੇ ਤੋਂ ਸਾਰੇ ਆਕਸ਼ਨ ਤੁਸੀਂ ਲੈ ਕੇ ਜਾ ਰਹੇ ਹੋ ਕਿੰਨਾ ਵਾਕੇ ਕਰਦੇ ਤੇ ਕਿਉਂ ਕਰਦੇ ਅਸੀਂ ਜਿਹੜੇ ਹੜਪੜ ਬਾਬਤ ਇਲਾਕੇ ਨੇ ਭੈਣ ਭਰਾ ਨੇ ਜਿਹੜੇ ਬਹੁਤ ਸਮਾਨ ਡੰਗਰ ਬਹੁਤ ਖਲਾਤ ਮਾੜੇ ਨੇ ਇਹਨਾਂ ਨੂੰ ਮੁੱਕ ਰੱਖਦੇ ਹੋਏ ਸਾਡੇ ਦੋਹਾਂ ਪਿੰਡਾਂ ਦੇ ਨੌਜਵਾਨਾਂ ਨੇ ਬੜੀ ਵਧੀਆ ਸੋਚ ਸੋਚੀ ਆ ਕਿ ਇਹਨਾਂ ਲੋਕਾਂ ਨੂੰ ਜਿਹੜਾ ਹੈ ਉਹ ਬਹੁਤ ਕਈ ਦਿਨਾਂ ਤੋਂ ਭੁੱਖੇ ਨੇ ਇਹਨਾਂ ਨੂੰ ਕੁਝ ਨਾ ਕੁਝ ਦਿੱਤਾ ਜਾਵੇ ਕਿਉਂਕਿ ਬਾਈਬਲ ਦੇ ਵਿੱਚ ਵੀ ਲਿਖਿਆ ਵਾ ਇਹ ਜਿਹੜਾ ਭੁੱਖਾ ਹੈ ਉਹਨੂੰ ਰੋਟੀ ਦਿਓ ਇਹ ਸਾਡੀ ਨੌਜਵਾਨਾਂ ਦੀ ਜਿਹੜੀ ਸੋਚ ਹੈ ਦੋਵਾਂ ਪਿੰਡਾਂ ਦੀ ਬੜੀ ਵਧੀਆ ਵਾ ਜੇਰੇ 크੍ਰਿਸਚੀਅਨ ਨਹੀਂ ਦੂਜੀ ਭਰਾਦਰੀ ਦੇ ਵੀ ਨੌਜਵਾਨ ਰਲ ਕੇ ਇਹ ਅਪਰਾਲਾ ਕੀਤਾ ਵਾ ਔਰ ਅਸੀਂ ਇਹ ਅਪਰਾਲਾ ਇਸ ਵੀ ਕਰ ਰਿਹਾ ਕਿ ਉਹਨਾਂ ਦੀ ਮਦਦ ਹੋ ਸਕੇ ਮੈਂ ਚਰਚ ਵਿੱਚ ਰੋਜ਼ ਇਹਨਾਂ ਲੋਕਾਂ ਦੇ ਲਈ ਤੋ ਪ੍ਰਾਰਥਨਾ ਵੀ ਕਰ ਰਿਹਾ ਮਾਂ ਦੁਆ ਵੀ ਕਰ ਰਿਹਾ ਮਾਂ ਔਰ ਅੱਜ ਅਸੀਂ ਇਹ ਨੌਜਵਾਨਾਂ ਵੱਲੋਂ ਜੋ ਰਾਸ਼ਨ ਤਿਆਰ ਕੀਤਾ ਗਿਆ ਸਮਾਨ ਤਿਆਰ ਕੀਤਾ ਗਿਆ ਉਹਨੂੰ ਲੈ ਕੇ ਜਾ ਰਹੇ ਹਾਂ ਸਰ ਦੇਖਿਆ ਜਾਏ ਤੇ ਜਦੋਂ ਕਿ ਪੰਜਾਬ ਦੇ ਆਪਰ ਟਾਈਮ ਹੁੰਦਾ ਜਿਹੜੀ ਸਾਢੇ 2:00 ਸਰਵਾਰ ਹੀ ਆ ਇੱਥੇ ਉਹ ਕੋ ਚੱਲਦੇ ਆ ਕਿਉਂਕਿ ਪੰਜਾਬ ਦਾ ਸਾਥਿਆਂ ਵਾਸਤੇ ਸਾਰੇ ਤਰ੍ਹਾਂ ਇਕੱਠੇ ਹੋ ਜਾਂਦੇ ਆ ਉਹਨੂੰ ਕਿੱਦਾਂ ਦੇਖਦੇ ਆ ਹਾਂ ਬਹੁਤ ਵਧੀਆ ਕਿਉਂਕਿ ਪੰਜ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਆ ਕਿ ਅਸੀਂ ਸਾਰੀਆਂ ਕੌਮਾਂ ਸਾਰੀ ਬਰਾਦਰੀ ਇਕੱਠੇ ਹੋ ਕੇ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਸਾਡੀ ਸਿੱਖਿਆ ਸਾਡਾ ਸਮਾਜ ਸਾਡਾ ਪੰਜਾਬ ਸਾਡੀ ਸਿੱਖਿਆ ਜਿਹੜੀ ਆ ਉਹੀ ਦੱਸਦੀ ਆ ਕਿ ਅਸੀਂ ਇੱਕ ਹੋ ਕੇ ਹਰ ਕਿਸ ਦੀ ਮਦਦ ਕਰ ਸਕੀ ਹਾਂ ਸਾਡੀ ਸੰਸਥਾ ਦੇ ਵਿੱਚ ਕਰੇ ਮਜੀਤ ਜੀ ਭਾਈ ਜਾਰੇ ਦੇ ਕਿ ਹੋਰ ਪਿੰਡ ਦੇ ਹੋਰ ਵੀ ਲੋਕ ਆ ਗਏ ਨਹੀਂ ਦੂਸਰੇ ਲੋਕ ਵੀ ਨੇ ਮੇਰੇ ਭਰਾ ਨੇ ਅਚਾ ਜਿਨ੍ਹਾਂ ਦੇ ਮਨ ਵਿੱਚ ਆਇਆ ਵਾ ਪੇਚਾ ਜਿਹੜੀ ਸੇਵਾ ਕਰ ਰਹੇ ਨੇ ਇਹ ਬਰਾਦਰੀ ਦੂਸਰੀ ਹੈ ਫਿਰ ਵੀ ਲੈ ਕੇ ਆਏ ਨੇ ਬਾਕੀ ਦੂਜੀ ਬਰਾਦਰੀ ਵੀ ਸਾਡੇ ਮੇਲ ਮਲਾਪ ਕਰਕੇ ਅਸੀਂ ਇਹ ਕੰਮ ਕਰੀ ਨਾ ਅੱਜ ਨਹੀਂ ਹੋਰ ਵੀ ਲੋੜ ਪਈ ਤੇ ਵੱਧ ਤੋਂ ਵੱਧ ਅਸੀਂ ਸਾਰੇ ਦੋਹਾਂ ਨਗਰਾਂ ਵਾਲੋਂ ਇਕੱਠੇ ਹੋ ਕੇ ਹੋਰ ਵੀ ਮਦਦ ਕਰਨ ਦੀ ਉਪਰਾਲਾ ਕਰਾਂਗੇ। ਲਈ ਔਰ ਤਾਜ਼ੀ ਖਬਰیں ਦੇਖਣੇ ਲਈ ਪੰਜਾਬ 24 ਆਵਰ ਕੋ ਸਬਸਕ੍ਰਾਈਬ ਕਰ ਲਿਜੀਏ।